ਜੀ ਸਭ ਤੋਂ ਪਹਿਲਾਂ ਰੱਤੇ ਦੀ ਜਾਣਕਾਰੀ ਦਿਓ ਜੀ ਜਿਹੜਾ ਤੁਹਾਡਾ ਰੱਤਾ ਮਸ਼ਹੂਰ ਹੋਇਆ ਸੀ ਹਾਂਜੀ ਇਹ ਵੇਕੇ ਆਇਆ ਇਹ ਵੇਕੇ ਆ ਹਾਂਜੀ ਵੇਕੇ ਆ ਰੱਤਾ ਉਹੀ ਤਾਰੀਖ ਹੈ ਅਰੇ ਦੱਤਿਨੇ ਦਾ ਪੁੱਤਾ ਤੇ ਭੰਸੇ ਵਾਲੀ ਜਿੱਟੀਆਂ ਦੇ ਜੀ ਉਹਨਾਂ ਦਾ ਆਪਸ ਚ ਕੱਟ ਕੇ ਮਿਲਿਆ ਤੁਹਾਨੂੰ ਦੱਸਿਆ ਸੀ ਵੀ ਚਾਰ ਭੈਣ ਭਰਾ ਸੀ ਇਹ ਜੀ ਜੀ ਚਾਰੀ ਬਾਜੀਆਂ ਜਿੱਤ ਇਹ ਹੁਣ ਆਪਣੇ ਕੋਲੇ ਕਬੂਤਰ ਕਬੂਤਰੀਆਂ ਇਹਨਾਂ ਦੇ ਨਾਲ ਦੇ ਹੋਰ ਵੀ ਹੈ ਹਾਂਜੀ ਇਹਨਾਂ ਦੇ ਪੱਠੇ ਨੇ ਇਹਨਾਂ ਦੇ ਪੱਠੇ ਹਾਂਜੀ ਤੇ ਇੱਕ ਉਹ ਜਿਹੜਾ ਉੱਪਰ ਕਬੂਤਰ ਹੋਰ ਤਾੜਿਆ ਹੋਇਆ ਉਹ ਵੀ ਦਿਖਾਓ ਜੀ ਉਹ ਰਾਜਨਵਾਲੇ ਜੀ ਰਾਜਨਵਾਲੇ ਜੀ ਅੱਛਾ ਇਹ ਆ ਗਿਆ ਜੀ ਤੁਹਾਡੇ ਰਾਜਨਵਾਲੇ ਰਾਜਨਵਾਲੇ ਬਹੁਤ ਚੰਗੇ ਬੱਤੇ ਨੇ ਸਾਰੇ ਖਟੀਆਂ ਦੇ ਜੀ ਰਾਜਨਵਾਲੇ ਆ ਜਿਹੜੇ ਤਕਰੀਬਨ ਖਟੀਆਂ ਦੇ ਜਿਹੜੇ ਬਣਾ ਜਿਹੜੇ ਖੱਟੀ ਅੱਖ ਦੇ ਨਿਕਲਦੇ ਰਾਜਨਵਾਲੇ ਕਬੂਤਰ ਜੀ ਤੇ ਲੋ ਜੀ ਇਹਨਾਂ ਦਾ ਤੁਹਾਨੂੰ ਦਿਖਾਉਨੇ ਆਪਾਂ ਪੱਲਾ ਪੂਰਾ ਖੋਲ ਕੇ ਜੀ ਇੱਕ ਨਵੀਂ ਸ਼ਾਖ ਕੱਢ ਦੇਣ ਕੋਈ 10 ਚੋਂ ਇੱਕ ਬੀਜੋ ਜੀ ਉਹ ਤੇ ਬਾਕੀ ਜਿਹੜੇ ਰਾਜਨ ਵਾਲੇ ਤੁਸੀਂ ਦੱਸ ਰਹੇ ਹੋ ਕੂਤਰ ਇਹਨਾਂ ਦੇ ਆ ਦੇਖੋ ਸਿੱਟੇ ਆ ਸਿਰ ਦੇ ਹਾਂ ਸਿਰ ਤੇ ਸਿੱਟ ਹੁੰਦੀ ਨਹੀਂ ਹਰ ਇੱਕ ਦੇ ਵੱਧ ਸੀ ਹਾਂ ਜੀ ਉਹਦੇ ਵੱਧ ਸੀ ਸ਼ਾਖ ਖਸ ਫੈਦ ਹੁੰਦਾ ਸ਼ਾਖ ਖਸ ਫੈਦ ਬਿਲਕੁਲ ਲਾਲ ਚੀਨੇ ਰੱਤੇ ਜਾ ਇਹੋ ਜੇ ਗਾ ਨਿਕਲਦੇ ਹੀ ਇਹ ਲਾਲ ਚੀਨੇ ਵੱਧ ਚੀਨਾ ਆ ਜਾਂਦੀ ਹੈ 3600ਤੀ ਲੈ 3600ਤੀ ਚ ਆ ਜਾਂਦੀ ਹੈ ਜੀ ਇਹ ਸੀ ਜੀ ਰਾਜਨ ਵਾਲੇ ਕਬੂਤਰ ਤੇ ਇੱਕ ਆ ਜੋੜਾ ਤੁਸੀਂ ਹਿਠਾ ਹੋ ਤਾਣਿਆ ਹੋਇਆ ਜੀ ਵੱਡਾ ਗਾਂਲੜ ਮੈਕੀ ਨਹੀਂ ਪੜੀ ਜੀ ਇਹ ਆਪਣੀ ਕਿਹੜੀ ਨਸਲ ਚ ਆ ਗਈ ਜੀ ਜਿਵੇਂ ਉਹੀ ਜੀ ਵਿਗਿਆ ਜਿਹੜਾ ਤਾਰੀਕਿਆਂ ਤੋਂ ਹੋਈ ਹੋਈ ਹੈ ਤਾਰੀਕਿਆਂ ਤੋਂ ਆਈ ਹੈ ਹਾਂ ਜੀ ਜੀ ਬਹੁਤ ਚੰਗੇ ਬੰਸੂਤਰ ਨੇ ਜੀ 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 ਦਿਖਾਓ ਜੀ ਇਹਦੇ ਜੋ ਆ ਪੰਜੇ ਕਈ ਵੀਰ ਕਹਿ ਦਿੰਦੇ ਆ ਵੀ ਪੰਜੇ ਬਖਾਓ ਜੀ ਨੋਰਮਲ 12 ਜੀ ਉੰਜੇ ਚ ਖੰਮ ਇਹਨਾਂ ਦੇ 12 ਹੁੰਦੇ ਆ ਗੱਲੜਾਂ ਦੇ 14 13 ਗੱਲੜਾ ਜਿਹੜੇ ਇਹ 14 ਹੁੰਦੇ ਆ ਜੀ ਇੱਕ ਹੋਰ ਕਬੂਤਰ ਤੁਸੀਂ ਤਾਲਿਆ ਹੋਇਆ ਨਾਲ ਉਹਨਾਂ ਨਾਲ ਨਾਲ ਕਬੂਤਰ ਰਾਜਨ ਵਾਲੇ ਉਹੀ ਆ ਗਏ ਇਹ ਰਾਜਨ ਵਾਲਿਆਂ ਚੋਂ ਆ ਗਿਆ ਜੀ ਕਬੂਤਰ ਇਹ ਚੇਤੂ ਸੁਣ ਵਾਲੀ ਆ ਜੀ ਹਾਂ ਚੇਤੂ ਮੰਨਦੇ ਪਊ ਉਹਦਾ ਪਊ ਲਓ ਜੀ ਇਹ ਇਹਨਾਂ ਦੇ ਆਗੇ ਸਟਾਰ ਕਬੂਤਰ ਇਹ ਵੀ ਰਾਜਨ ਵਾਲਿਆਂ ਚੋਂ ਆ ਜੀ ਕਬੂਤਰ ਇਹਦੀ ਪੱਠੀ ਸੀ ਪੱਟਦਾਦੀ ਉਹ ਹੋਇਆ ਨਿਕਲਪ ਚੁੱਡੀ ਹਾਂ ਚੇਰ ਸਿੰਘ ਵਾਲੇ ਜਿਹੜੀ ਇਹਦੀ ਪੱਠੀ ਸੀ ਠੀਕ ਹੈ ਜੀ ਠੀਕ ਹੈ ਹੁਣ ਵੀ ਉਡਾ ਰਹੇ ਹਾਂ ਕਿ ਬੱਚਾ ਬੱਚਾ ਦੇ ਪਾਤੇ ਸੀ ਲਓ ਜੀ ਆ ਵਿੱਚ ਛੱਡੋ ਇੱਕ ਆ ਗੱਲੜ ਹੈ ਜੀ ਇਹ ਵੱਡਾ ਗੱਲੜ ਹੰਦੀ ਤਾਰੀਕੇ ਮ ਆਏ ਤਾਰੀਕੇ ਘਰ ਆਇਆ ਜੀ ਹਾਂ ਜੀ ਜੀ ਇਹਨਾਂ ਦੇ ਤੁਸੀਂ ਦੱਸਿਆ ਸੀ ਵੀ ਇਹਨਾਂ ਦੇ ਜਿਹੜੇ ਪੂਖ ਖੰਭ 14 ਹੁੰਦੇ ਆ। ਹਰ ਇੱਕ ਨੂੰ 14 ਨਹੀਂ ਤਕਰੀਬਨ 13-14 13-14 ਹੁੰਦੇ ਆ। 12 ਆਲਾ ਘੱਟੀ ਘੜਦੇ। ਜੀ ਜੀ ਜੀ। ਅੱਖਾਂ ਇਹਨਾਂ ਦੀਆਂ ਚਿੱਟੀਆਂ ਹੀ ਹੁੰਦੀਆਂ ਜੀ। ਹਾਂ ਜੀ ਤਕਰੀਬਨ। ਖੱਟੀ ਦਾ ਨਹੀਂ ਘੜਦੇ। ਤਕਰੀਬਨ ਚਿੱਟੀ ਜੀ ਨਾ ਖਾ ਤਕਰੀਬ ਨਹੀਂ। ਜੀ ਜੀ ਜੀ। ਚਿੱਟੀਆਂ ਦੀ ਘੜਦੇ। ਤਕਰੀਬਨ ਚਿੱਟੀ ਜੀ ਨਾ ਖਾ ਤਕਰੀਬ ਨਹੀਂ। ਜੀ ਜੀ ਜੀ। ਚਿੱਟੀਆਂ ਦੀ ਘੜਦੇ। ਜੀ ਜੀ। ਜੇ ਕਬੂਤਰ ਹੀ ਖੱਟੀਆਂ ਨਹੀਂ ਮੇਲ ਲਾਂਗੇ ਉਹ ਟੱਡ ਕਰਨਾ। ਉਹ ਤਾਂ ਅੱਡ ਗੱਲ ਹੈ ਜੀ। ਮਤਲਬ ਜੇ ਆਪਾਂ ਇਹਨਾਂ 'ਚੋਂ ਮੇਲਾਂਗੇ ਥੋੜੇ ਜੇ ਇਹ ਵਜਨ ਚ ਵੀ ਭਾਰੇ ਆ ਪੂਰੀ ਨਹੀਂ ਜੀ ਬੱਟੇ ਹੀ ਨੇ ਹਾਂ ਹਾਂ ਵਜਨ ਚ ਵੀ ਕਾਫੀ ਭਾਰੇ ਆ ਤੇ ਆ ਜਿਹੜੇ ਸਾਈਡਾਂ ਵਾਲੇ ਇਹਨਾਂ ਦੀਆਂ ਕਲੀਆਂ ਬੜੀਆਂ ਨਰਮ ਤੇ ਪਤਲੀਆਂ ਜੀ ਹਾਂਜੀ ਕਾਫੀ ਪਤਲੀਆਂ ਪਤਲੀਆਂ ਜੀ ਉਪਰ ਬਹੁਤ ਚੰਗੇ ਨੇ ਸੋ ਇਹ ਆ ਜੀ ਗਲੜ ਗਲਣਾ ਮਰੇ ਇੱਕ ਹੋਰ ਸੁਣਿਆ ਗਿਆ ਸੀ ਉਹ ਇੱਥੇ ਸ਼ਾਇਦ ਲਾਲ ਗਲਾ ਵੀ ਕੱਢਦੇ ਸੀ ਕੀ ਜਾਂ ਨਹੀਂ ਕੱਢਦੇ ਸੀ ਜੀ ਲਾਲ ਗਲਾ ਉਹ ਜਿਹੜਾ ਸੀ ਜਸਵੀਰ ਕੋਲ ਉਹਦੇ ਸੀ ਐ ਮੈਨੂੰ ਲੱਗਦਾ ਹੈ ਉਹਨਾਂ ਦੇ ਤਾਂ ਹੀ ਉਹਨਾਂ ਦਾ ਗੱਲ ਹਾਂਜੀ ਠੀਕ ਹੈ ਜੀ ਹਾਂ ਹਾਂ ਠੀਕ ਹੈ ਉਹੀ ਸੀ ਨਾ ਜਿਸ ਜਿਸ ਦਾ ਅਸੀਂ ਜਿਹੜਾ ਗਾਲੜ ਉਹਦਾ ਇਹ ਸਿਰੇਉਂ ਪੁੱਤ ਹੈ ਵੱਡੇ ਗਾਲੜ ਦਾ ਹਵਦਾ ਹੈ ਵੱਡੇ ਗਾਲੜ ਦਾ ਹਵਦਾ ਹੈ ਹਵਦਾ ਹਵਦਾ ਤਾਂ ਉਹਨੂੰ ਮਰ ਗਿਆ ਠੀਕ ਹੈ ਠੀਕ ਹੈ ਠੀਕ ਹੈ ਜੀ ਲਓ ਜੀ ਇਹ ਵੀ ਛੱਡੋ ਹੋਰ ਆਪਣਾ ਕੋਈ ਕਬੂਤਰ ਨਸਲ ਜਿਹੜੀ ਉਹ ਯਾ ਕੋਲੇ ਕੋਲੇ ਉਹ ਰਹੀ ਹੀ ਅੱਗੇ ਭੰਸੇ ਵਾਲਾ ਵੱਡਾ ਇੱਧਰ ਹੈਗਾ ਆਪਣੇ ਕੋਲੇ ਬਾਜ਼ੀਆਂ ਜਿੱਤਿਆ ਸੀ ਤੁਹਾਡਾ ਇੱਕ ਮਸ਼ਹੂਰ ਹੋਇਆ ਸੀ ਨਾ ਕਬੂਤਰ ਕੀ ਨਾਮ ਸੀ ਉਹਦਾ ਲੋਕਰ ਹਾਂਜੀ ਲੋਕਰ ਚੋਂ ਅੱਗੇ نسل ਹੈਗੀ ਆਪਣੇ ਕੋਲੇ ਨਹੀਂ ਜੀ ਲੋਕਰ ਚੋਂ ਮੈਨੂੰ ਆ ਗੱਡੜਾਂ ਤੇ ਸ਼ੱਕ ਹੈ ਠੀਕ ਹੈ ਜੀ ਵੀ ਇਹ ਇਹ ਵੀ ਪੂਰੇ ক্লোਜ਼ ਕਰਕੇ ਇੱਕ ਵਾਰੀ ਵਿੱਚ ਵੀ ਪਿੰਜਰੇ ਦੇ ਦਿਖਾ ਦਿਓ ਜੀ ਇਹ ਹੈ ਜੀ ਆਪਣੇ ਬਾਈ ਜੀ ਕਬੂਤਰ ਜਿਹੜੇ ਲੈ ਕੇ ਆਏ ਸੀ ਮਾੜਾ ਡਿਟੇਲ ਚ ਫਿਰ ਦੱਸਿਓ ਵੀਰ ਜੀ 베ਗੇ ਵਾਲਾ ਜੀ 베ਗੇ ਵਾਲਾ ਦਾਸਤਾ ਆ ਰਾਜਨ ਵਾਲਿਆਂ ਇਹ ਰਾਜਨ ਵਾਲਿਆਂ ਚੋ ਜੀ ਚਿੱਟਾ ਚਿੱਟਾ ਜੀ ਤੇ ਆ ਜਿਹੜਾ ਥੱਲੇ ਸੀਗਾ ਰੱਤੀ ਇਹ ਇਹ ਤਾਰੀਕੇ ਵਾਲਿਆਂ ਜੀ ਤਾਰੀਕੇ ਵਾਲਿਆਂ ਤੋਂ ਦੱਸੀ ਸੀ ਆ ਵੀ ਰਾਜਨ ਆ ਰਾਜਨ ਵਾਲਾ ਫੇਰ ਆ ਗਿਆ ਜੀ ਰਾਜਨ ਵਾਲੇ ਜਿਹੜੇ ਕਬੂਤਰ ਹੈ ਲੰਮੇ ਹੈ ਜੀ ਥੋੜੇ ਹਾਂ ਜੀ ਥੋੜੇ ਜਿਹੇ ਹੈਗੇ ਸਰੀਰ ਦੇ ਵੀ ਭਾਰੇ ਆ ਤੇ ਲੰਮੇ ਆ ਦੂਜੇ ਕਬੂਤਰਾਂੋਂ ਸਾਈਜ਼ ਵੱਡਾ ਹੈ ਨਾਲਾ ਜਾਦੇ ਭਾਰੇ ਗੱਲੜੀ ਨੇ ਜੀ ਬੰਸੇ ਵਾਲੀ ਚਿੱਟੀਆਂ ਇੱਕ ਆ ਹੋਰ ਕਬੂਤਰ ਲੈ ਕੇ ਆਇਆ ਵੀਰ ਮੇਰਾ ਇੱਧਰ ਥੋੜਾ ਜਿਹਾ ਕਰੋ ਜੀ ਤੁਸੀਂ ਬੰਸੇ ਵਾਲੀ ਜੀ ਚਿੱਟੀਆਂ ਅੱਖਾਂ ਚਿੱਟੀਆਂ ਅੱਖਾਂ ਦੇ ਬਹੁਤ ਖੂਬਸੂਰਤ ਜਿਹੜੀ ਅੱਖ ਹੈ ਜੀ ਇਹਨਾਂ ਦੀ ਕੱਲੀ ਚਿੱਟੀ ਨਹੀਂ ਜਿਵੇਂ ਪੱਥਰ ਅੱਖ ਕਹਿਦੀ ਹੈ ਹਾਂਜੀ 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 ਪੱਥਰ ਅੱਖ ਹੈ ਜੀ ਪੂਰੀ ਆ ਰਹੀ ਹੈ ਪਹਿਲਾਂ ਦੇਖੋ ਅੱਖ ਪੂਰੀ ਜਿਹੜੀ ਪੱਥਰ ਅੱਖ ਹੈ ਇਹ ਬੰਸੇ ਵਾਲਿਆਂ ਚੋਂ ਹੈ ਬੰਸੇ ਵਾਲੀ ਤੇ ਲਓ ਜੀ ਇਹਨਾਂ ਦਾ ਬੋਟ ਨੂੰ ਸਾਡੇ ਕੋਲ ਇਹ ਖੋਲ ਕੇ ਦਿਖਾਈਏ ਤੇ ਇਹ ਵੀ ਨਾਰਮਲ ਆ 12 ਇਹਨਾਂ ਦੀ ਪੂਛ ਤੇ ਇਹ 12 ਤਕਰੀਬਨ ਉਦੋਂ ਵੀ ਘੱਟਦੇ ਹੁੰਦੇ ਨੇ ਜੀ ਲਓ ਜੀ ਇਹ ਵੀ ਛੱਟੇ ਨੂੰ ਫੜਾ ਦੇ ਤੇ ਥੋੜਾ ਜਿਆ ਚਾਨਣਾ ਆਪਾਂ ਹੋਰ ਪਾਉਨੇ ਆ ਜੀ ਖੁੱਡਿਆਂ ਤੇ ਇੱਕ ਵਾਰੀ ਪੂਰੇ ਖੁੱਡੇ ਆ ਜਿਹੜੇ ਜ਼ੂਮ ਕਰਕੇ ਤੁਸੀਂ ਨਾ ਸਾਰੇ 12 ਜਿਵੇਂ ਕੀ ਗਲੜ ਵੀ ਹੈ ਜੀ ਇਹਦੇ ਵਿੱਚ ਤੇ ਕੋਸ਼ ਕੁੱਤਰਬੰਸ ਸਿਰਾਂ ਦੀ ਵੀ ਨਹੀਂ ਬੰਸਾਂਾਂ ਚ ਹਾਂਜੀ ਤੇ ਪਹਿਲਾਂ ਬਈ ਗੱਲ ਕਰਕੇ ਹੱਟੇ ਸੀ ਮੁਰਲਾਣਾਂ ਦੇ ਉਹਨਾਂ ਦੇ ਵੀ ਹੈ ਜੀ ਮਲੋਏ ਦੇ ਵਿੱਚ ਆਪਾਂ ਹੁਣ ਇਹ ਜੋੜੇ ਛੱਡੇ ਹੋਏ ਆ ਮਲਾਂ ਹਾਂਜੀ ਇਹ ਜੋੜੇ ਨੇ ਬੱਚੇ ਘਟ ਰਹੇ ਆ ਇਹਨੂੰ ਕੈਮਰੇ ਨੂੰ ਲੈ ਜਾਓ ਜੀ ਕਲੋਜ਼ ਕਰ ਲਓ ਪਹਿਲਾਂ ਤਾਂ ਜਿੰਨੇ ਵੀ ਆ ਕਬੂਤਰ ਇੱਧਰ ਬੈਠੇ ਹੋਏ ਆ ਵੇਖੋ ਹੁਣ ਇੱਧਰ ਵੀ ਦਿਖਾਓ ਜੀ ਕਬੂਤਰ ਜਿਹੜੇ ਪੂਰੇ ਕਲੋਜ਼ ਕਰਕੇ ਦਿਖਾਓ ਛੋਟੇ ਬੱਚੇ ਨੇ ਨਿੱਕੇ ਨਿੱਕੇ ਉਹਨਾਂ ਹੀ ਬਣਾਉਣਾ ਸਭ ਤੋਂ ਪਹਿਲਾਂ ਤਾਂ ਜਿਹੜੀ ਕਬੂਤਰੀ ਬੈਠੀ ਹੋਈ ਹੈ ਇਹ ਕਿਹੜੀ ਹੈ ਜੀ ਇਹਨੂੰ ਪਤਾ ਹੀ ਕਾਲੇ ਨੂੰ ਇਹ ਪਿਆਰ ਗੱਲਣਾ ਇਹ ਗੱਲਣਾ ਚੋਂ ਹੈ ਚਿੱਟੀ ਅੱਖ ਦੀ ਹਾਂਜੀ ਪੂਰੀ ਕਰ ਲਓ ਜੀ ਇਹਨੂੰ ਐ ਨੇੜੇ ਹਾਂਜੀ ਓਕੇ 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 ਉਸ ਤੋਂ ਬਾਅਦ ਜਿਹੜੇ ਤਿੰਨ ਕਬੂਤਰ ਟੋਕਰੀ ਚ ਬੈਠੇ ਹੋਏ ਆ ਹਾਂਜੀ ਹਾਂਜੀ ਇਹਨਾਂ ਨੂੰ ਵੀ ਕਲੋਜ਼ ਕਰੋ ਜੀ ਪੂਰਾ ਹੋਰ ਲਿਆਓ ਹੋਰ ਲਿਆਓ ਹੋਰ ਲਿਆਓ ਹਾਂਜੀ ਇਹ ਕਿਹੜੀ ਨਸਲ ਚੋਂ ਵੀਰ ਜੀ ਇਹ ਇੱਕ ਉਹ ਬਿਚਾਲੇ ਬੈਠੀ ਆ ਕੂਤਰੀ ਉਹ ਬੰਸੇ ਦੇ ਘਰੋਂ ਆਈ ਬੰਸੇ ਦੇ ਘਰੋਂ ਆਈ ਹਾਂਜੀ ਤੇ ਉਹ ਦੋਨੇ ਨੇ ਉਹ ਗੱਲਣਾ ਦੇ ਸਭ ਜੋ ਵੱਡਾ ਗੱਲਣਾ ਜੀ ਇਹ ਵੀ ਗੱਲਣਾ ਚਾਹਾਂਗੇ ਅੱਛਾ ਉਸ ਤੋਂ ਅੱਗੇ ਤਿੰਨ ਕਬੂਤਰ ਹੋਰ ਬੈਠੇ ਹੋਇਆ ਜੀ ਇੱਕ ਰੱਤਾ ਤੇ ਇੱਕ ਚਲੋ ਹੋਰ ਚਲਾ ਗਿਆ ਉਹਨਾਂ ਤੋਂ ਚਾਰ ਹੋ ਗਏ ਉਹ ਇਹ ਚਾਰ ਹੋ ਗਏ ਜੀ ਇਹ ਕਿਹੜੇ ਕਿਹੜੇ ਚਾ ਜੋ ਜਿਹੜੇ ਲਾਲ ਚੀਨਾ ਦਾ ਜੀ ਜਿਹੜਾ ਜਿਵੇਂ ਬੈਠਾਗਾ ਉਹ ਮੁੱਲ ਵਾਲਿਆਂ ਦਾ ਹੀ ਮੁੱਲ ਮੁੱਲ ਲਿਆ ਸੀ ਜਿਹੜਾ ਹਾਂਜੀ ਰਾਜਨਾਲਾ ਮੁੱਲ ਰਾਜਨਾਲਾ ਮੁੱਲ ਠੀਕ ਹੈ ਜੀ ਉਹ ਬਲੱਡ ਲੈਂਡ ਸੀ ਠੀਕ ਹੈ ਜੀ ਇਹ ਜੋ ਵਿਚਾਲੇ ਬੈਠਾ ਹੀ ਜੀ ਕੋਟੀ ਤੁਸੀ ਕੰਗਰੇ ਵਾਲੀ ਉਤਰੀ ਦਾ ਉਸ ਤੇ ਹੀ ਤੇ ਬੰਸਰੇ ਦੇ ਘਰੋਂ ਉਤਰਿਆ ਹੋਈ ਬੰਨ ਜੀ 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 ਤੇ ਉਹ ਇਧਰ ਨਾਲ ਰਤੀ ਬੈਠੀ ਆ ਜੀ ਇਹ ਵੀ ਮੁੱਲ ਵਾਲਿਆਂ ਦੀ ਇਹ ਵੀ ਮੁੱਲ ਵਾਲਿਆਂ ਦਾ ਉਸ ਤੋਂ ਅੱਗੇ ਆ ਜੋੜਾ ਆ ਗਿਆ ਇਹ ਇਧਰੋਂ ਹੀ ਗਿਆ ਤਾਂ ਉੱਡ ਕੇ ਹਾਂਜੀ ਹਾਂਜੀ ਇੱਕ ਉਹ ਪਿੱਛੇ ਬੈਠਾ ਹੋਇਆ ਰਤਾ ਕਬੂਤਰ ਇਹ ਵੀ ਧੰਨੇ ਦੇ ਉਤਰਾਂ ਜੀ ਧੰਨੇ ਦੇ ਕਬੂਤਰ ਇਹ ਤੁਸੀਂ ਫੜ ਕੇ ਨਾ ਸਾਨੂੰ ক্লোਜ਼ ਕਰਕੇ ਦਿਖਾਓ ਜਿਹੜਾ ਇਹ ਪ्योर ਸਾਲਕ ਆ ਗਈ ਜੀ ਅੱਖ ਪੂਰੀ ক্লোਜ਼ ਲਾਲ ਮੱਲਵੇ ਦਾ ਪੂਰਾ ਲਾਲ ਗੜਾ ਹੈ ਜੀ ਹਾਂ ਜੀ ਪੂਰਾ ਪੁੰਜਾ ਵੀ ਪੂਰਾ ਕੱਢ ਦਿੰਦੇ ਵਿੱਚ ਜਿਹੜੀ ਹੈ ਵਿੱਚੋਂ ਪੂਰੀ ਕੱਢਦੇ ਆ ਜੀ ਇਹਨਾਂ ਦੇ ਜਿਹੜੇ ਪੰਜੇ ਆ ਬੜੇ ਛੋਟੇ ਛੋਟੇ ਆ ਜੀ ਨੌਂਗਰਾਂ ਕਾਲੀਆਂ ਜੀ ਇਸ ਕਬੂਤਰ ਦੀਆਂ ਬਿਲਕੁਲ ਤੇ ਬੱਚੇ ਇਹ ਲਾਲਚੀਨੇ ਵੀ ਕੱਢਦੇ ਹੋਣ ਲਾਲਚੀਨੇ ਵੀ ਕੱਢਦਾ ਜੀ ਕੱਲੀਆਂ ਟੂਪੀਆਂ ਵਾਲੇ ਵੀ ਜਿਵੇਂ ਇਹਦੀ ਸ਼ਕਲ ਆ ਜੂਵੇਂ ਵੀ ਕੱਢਦੇ ਕੱਲੇ ਸਿਰ ਜੇ ਵੀ ਕੱਢ ਜਾਂਦੇ ਹਾਂ ਜੀ ਬੂੜੇ ਲਾਲਚੀਨੇ ਵੀ ਜਿਨ੍ਹਾਂ ਦੀ ਹਿੱਕਾਂ ਟੂਰੀਆਂ ਲੂੜੀਆਂ ਹੋਣ ਉਹ ਵੀ ਕੱਢਦੇ ਹੋਣ ਕੱਢ ਜਾਂਦੇ ਆ ਇਹ ਵਿੱਚੋਂ ਜਿਵੇਂ ਵੀ ਉਹ ਵੱਡਾ ਕੂਤਰ ਇੱਥੇ ਫਿਰਦਾ ਸੀਗਾ ਇੱਕ ਜੀ ਛਟੀਆਂ ਦਾ ਜੀ ਉਹ ਬੈਠਾ ਜੀ ਮੁੱਲਾਂ ਹਾਂ ਜੀ ਹਾਂ ਜੀ ਇਹ ਗੋਲੇ ਵੀ ਕੱਢਦੇ ਆ ਵਿੱਚ ਕਦੇ ਕੱਢਿਆ ਆਪਣੇ ਕੋਲੇ ਗੋਲਾ ਨਹੀਂ ਗੋਲਾ ਨਹੀਂ ਕੱਢਿਆ ਕਦੇ ਹਾਂ ਜੀ ਗੋਲਾ ਨਹੀਂ ਜੀ ਜੀ ਗੂੜਾ ਰੱਤਾ ਵੀ ਨਹੀਂ ਕੱਢਿਆ ਕਦੇ ਅੱਛਾ ਇਹਨੇ ਗੂੜਾ ਰੱਤਾ ਵੀ ਨਹੀਂ ਕੀਤਾ ਤੇਰੀ ਉਮਰ ਹੋ ਗਈ ਇਸ ਕਬੂਤਰ ਦੀ ਇਹ ਤਾਂ ਜੀ ਅਸੀਂ ਛੋਟੇ ਛੋਟੇ ਹੁੰਦੇ ਹੁੰਦੇ ਬਾਈ ਪ੍ਰਗਟ ਸਾਡੇ ਨਾਲ ਪਹਿਲਾਂ ਆਉਂਦਾ ਹੁੰਦਾ ਸੀ ਜੀ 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 ਤੇ ਫਿਰ ਮੈਂ ਆਉਂਦਾ ਸੀ ਫਿਰ ਇਹ ਮੁੰਡਾ ਉਹ ਤੋਂ ਪਹਿਲਾਂ ਦਾ ਹੀ ਹੈ ਜੀ ਉਹ ਤੋਂ ਪਹਿਲਾਂ ਦਾ ਹੀ ਹਾਂ ਜੀ ਹੁਣ ਇਹ ਬੱਚੇ ਬੁੱਚੇ ਕੱਢਦਾ ਹੀ ਉਹਨੀਆਂ ਕੱਢਦਾ ਹੀ ਬੱਚੇ ਬੱਚੇ ਹੀ ਗੱਡੀ ਬੈਠਾ ਹਾਂ ਜੀ ਇਹਨੂੰ ਡੈਟ ਜਦੋਂ ਜਨਵਾਰ ਨੂੰ ਡੈਟ ਵਧੀਆ ਮਿਲਦੀ ਹੈ ਜੀ ਬੱਚੇ ਕੱਢਦਾ ਜੀ ਕਿਉਂ ਹਲੇ ਵੀ ਬਹੁਤ ਵਧੀਆ ਜਾ ਕੇ ਡਰਚ ਜਾਂਦਾ ਜੀ ਡਰਚ ਗਿਆ ਆ ਦੇਖੋ ਦੇਖੋ ਥੋੜਾ ਦਿਖਾਓ ਜੀ ਉਧਰ ਕਿਵੇਂ ਤੜਚ ਕਬੂਤਰ ਫਿਰ ਰਿਹਾ ਆਪਦੀ ਚ ਮਸਤੀ ਦੇ ਵਿੱਚ ਦੇਖੋ ਤੇ ਹੁਣ ਫੇਰੇ ਆਉਦੀ ਰੈਕੋੜੇ ਤੇ ਮਰਦ ਵਾਲੀ ਗੱਲ ਆ ਜੀ ਬੁੜੇ ਨਹੀਂ ਹੁੰਦੇ ਜੇ ਇੱਕ ਦੋ ਰਹਿੰਦੇ ਵੀ ਨੇ ਜੇ ਸਰ ਹੋਣ ਵਾਲਿਆ ਜੀ ਇੱਕ ਇੱਕ ਦੋ ਦੋ ਵੀ ਬਾਕੀ ਵਿੱਚ ਇਹਦੇ ਫਰਸਾਪ ਨੇ ਵੱਡੇ ਲਾਈ ਹੋਏ ਆ ਆਪਣੇ ਹਾਂ ਜੀ ਇੱਥੇ ਲੱਗਿਆ ਹਾਂ ਇਹ ਹਾਂ ਜੀ ਹਾਂ ਜੀ ਬਾਈ ਜੀ ਇਹ ਜੀ ਆਣ ਲੱਗ ਬੱਚੇ ਰੱਖਣ ਨੂੰ ਜੋੜੀਆਂ ਲਾਈਆਂ ਹੋਈਆਂ ਵੀ ਜਿਹੜੀ ਗਾਹਾਂ ਬਦਾਉਣੀਆਂ ਨੇ ਨਸਲਾਂ ਉਹ ਜੋੜੀਆਂ ਲਾਈਆਂ ਹੋਈਆਂ ਨੇ। ਤੁਸੀਂ ਵੱਡੇ ਜੋੜੇ ਲਾਇਆ ਜੀ ਸਾਡੇ ਚੀਨੀਆਂ ਦੀ ਐ ਇਹ ਕੂਤਰੀ। ਜੀ ਕਾਲੀ ਕਾਲੀ ਗੱਡੀ ਹੈ ਜੀ ਇਹ। ਇਹ ਵੀ ਵੱਡੇ ਜੋੜੇ ਲਾਏ ਹੋਏ ਆ ਵੱਡੇ ਜੋੜੇ ਲਾਏ। ਹਾਂ ਜੀ। ਜਿਹੜੇ ਤੁਸੀਂ ਪਿਛਲੇ ਸਾਲ ਬਾਜ਼ੀਆਂ ਉਹ ਕੁਛ ਤਾਂ ਉਹ 10 ਨੰਬਰ ਚ ਆਈ ਜੀ। ਕੁਝ ਵੀ ਆੜੀ ਇਸ ਤਰ੍ਹਾਂ ਨੂੰ ਦਿੱਤੇ। ਉਹ ਜਾਲੇ ਨੂੰ ਬਣਾਈ। ਯਾਰ ਇਹਨੂੰ ਵੀ ਪਤਾ ਨਹੀਂ। ਆਹ ਯਾਰ ਆਪੂ ਆਹ ਯਾਰ ਇਹਨੂੰ ਵੀ ਪਤਾ ਨਹੀਂ। ਆਹ ਯਾਰ ਆਪੂ ਆਹ ਯਾਰ ਇਹਨੂੰ ਵੀ ਪਤਾ ਨਹੀਂ। ਇੱਕ ਗੱਲ ਆਪਣਾ ਬੋਡੀ ਇੰਟਰਨਲ ਤੇ ਮੇਰੇ ਆਪਣੇ ਇਲਾ ਮਸ਼ਹੂਰ ਹੋਇਆ ਸੀ ਪਹਿਲਾਂ ਤਾਂ ਲੌਕ ਕਰ ਬੱਦਾਂ ਉੱਤਰ ਪਾਤੀ ਅਸਲ ਦੀ ਗਮ ਉਸ ਤੇ ਮੁੱਛ ਨੇ ਕੋਈ ਤਾਂ ਹੁੰਦੇ ਆ ਰਿਹਾ ਕਿ ਆਉਂਦੇ ਆ ਵਿੱਚ ਵੱਟ ਇਹ ਬਣਾਉਂਦੇ ਹਰੇ ਇੱਕ ਜੋੜਾ ਲਿਆ ਉਹ ਇਹ ਵੱਡਾ ਜਿਹਾ ਲੱਗਦਾ ਇਹ ਕਿੱਥੇ ਵੱਟ ਕਿਲੇ ਵਿੱਚ ਦਾ ਇਹ ਰਹਿ ਗਿਆ ਜੋ ਹਿੰਦੇ ਪਰ ਆ ਲਵੇ ਸਪੋਰਟ ਡਬਲ ਟੂ ਨਹੀਂ ਹੋਤੇ ਪੱਟੋ ਕਟ ਵੀ ਇੱਕ ਮਿੰਟ ਦੀ ਮੂਵੀ ਸਵਾ ਮਿੰਟ ਦੀ ਲਾਜ਼ਮੀ ਬਣਾਓ ਦੇਖੋ ਜੀ ਤੇ ਪੂਰਾ ਕਲੀਅਰ ਕਰਕੇ ਨਾ ਜੋ ਅੱਖੋਂ ਅੱਖੋਂ ਲਿਆ ਕਰੋ ਵਿੱਚ ਫਿਰਦੇ ਰੋਕੀ ਰੱਖਿਆ ਕਰੋ ਤਾਂ ਕਿ ਦੇਖਣ ਵਾਲੇ ਨੂੰ ਦਿੱਕੇ ਵੀ ਆ ਹੈਗੇ ਹੈ